ਇਹ ਤਸਵੀਰਾਂ ਤੁਹਾਡੇ ਨਾਲ Azz News twenty-four ਤੇ ਸਾਂਝੀਆਂ ਕਰ ਰਹੇ ਹਾਂ। ਕਾਰ ਦੇ ਵਿੱਚ ਫੁੱਲ ਹੀਟਰ ਛੱਡਣ ਦੇ ਨਾਲ ਕਾਰ ਨੂੰ ਲੱਗੀ ਅੱਗ। ਦੱਸ ਦਈਏ, ਅੱਗ ਇੰਨੀ ਭਿਆਨਕ ਸੀ ਕਿ ਸਾਰੀ ਗੱਡੀ ਸੜ ਕੇ ਸਵਾਹ ਹੋ ਗਈ। ਜਾਣਕਾਰੀ ਮੁਤਾਬਕ ਤਸਵੀਰਾਂ ਅਬੋਹਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਸ਼ਖਸ ਆਪਣੇ ਦੋਸਤ ਨੂੰ ਛੱਡਣ ਗਿਆ ਹੋਇਆ ਸੀ ਅਤੇ ਜ਼ਿਆਦਾ ਠੰਡ ਹੋਣ ਕਾਰਨ ਉਸ ਦੇ ਵੱਲੋਂ ਆਪਦੀ ਕਾਰ ਦੇ ਵਿੱਚ ਫੁੱਲ ਹੀਟਰ ਚਲਾਇਆ ਹੋਇਆ ਸੀ, ਜਿਸ ਤੋਂ ਬਾਅਦ ਕਾਰ ਦੇ ਵਿੱਚ ਅਚਾਨਕ ਹੀ ਚੱਲਦੇ ਚੱਲਦੇ ਅੱਗ ਲੱਗ ਗਈ। ਦੱਸ ਦਈਏ ਕਿ ਇਹ ਅੱਗ ਇੰਨੀ ਜ਼ਬਰਦਸਤ ਤਰੀਕੇ ਦੇ ਨਾਲ ਲੱਗੀ ਕਿ ਇਸ ਨੂੰ ਬੁਝਾਉਣ ਦਾ ਵੀ ਮੌਕਾ ਨਹੀਂ ਮਿਲਿਆ ਅਤੇ ਪੂਰੇ ਦੀ ਪੂਰੀ ਕਾਰ ਕੁਝ ਹੀ ਪਲਾਂ ਦੇ ਵਿੱਚ ਸੜ ਕੇ ਸਵਾਹ ਹੋ ਗਈ। ਤਾਂ ਜੇਕਰ ਤੁਸੀਂ ਵੀ ਆਪਦੀ ਕਾਰ ਦੇ ਵਿੱਚ ਫੁੱਲ ਹੀਟਰ ਛੱਡਦੇ ਹੋ ਤਾਂ ਅੱਗੇ ਤੋਂ ਇਹੋ ਜਿਹੀ ਗਲਤੀ ਨਾ ਕਰਿਓ, ਕਿਉਂਕਿ ਇਹ ਤਸਵੀਰਾਂ ਅਬੋਹਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਦੇਖ ਸਕਦੇ ਹੋ ਕਿ ਕਾਰ ਦੇ ਵਿੱਚ ਫੁੱਲ ਹੀਟਰ ਛੱਡਿਆ ਹੋਇਆ ਸੀ ਤੇ ਅਚਾਨਕ ਚੱਲਦੇ ਚੱਲਦੇ ਕਾਰ ਨੂੰ ਭਿਆਨਕ ਅੱਗ ਲੱਗ ਗਈ। ਤਾਂ ਆਪਾਂ ਗੱਲਬਾਤ ਵੀ ਕਰਦੇ ਹਾਂ ਕਿ ਅਸਲ ਦੇ ਵਿੱਚ ਇਹ ਹਾਦਸਾ ਜਿਹੜਾ ਕਿੱਦਾਂ ਵਾਪਰਿਆ।
ਮੈਂ ਗੰਗਾ ਨਗਰ ਤੋਂ ਹੈਗਾ। ਰਾਤੀ ਮੈਂ ਘਰ ਜਾ ਰਿਹਾ ਸੀਗਾ ਤੇ ਰਾਜਾ ਵਾਲੀ ਮੈਨੂੰ ਕੋਈ ਕੰਮ ਸੀਗਾ ਤੇ ਮੈਂ ਮੇਰੇ ਦੋਸਤ ਨੂੰ ਛੱਡ ਕੇ ਤੇ ਘਰ ਜਾ ਰਿਹਾ ਸੀਗਾ ਤੇ ਰਾਤੀ ਬਸ ਅਚਾਨਕ ਅੱਗ ਲੱਗੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ।